ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟੇ ਵਾਲਾ। ਤੇ ਬਾਈ ਜੀ ਨਾ ਤੁਹਾਨੂੰ ਆਪਾਂ ਆਹ ਜਿਹੜੇ ਸਿੰਗੜ ਆਪਾਂ ਕੰਗਿਆਂ ਦੇ ਬਣਾਉਂਦੇ ਆ ਬਾਈ, ਇਹ ਗਰਮ ਨਾ ਆਪਾਂ ਵੈਲਡ ਤੇ ਕਰਕੇ ਕੁੱਟਦੇ ਆ ਵੀਰੇ। ਕਿਉਂ ਆਰਨ ਵਾਲਾ ਕੰਮ ਤਾਂ ਬਾਈ ਹੁਣ ਗਿਆ ਆ ਹਨਾ, ਤੇ ਵੈਲਡ ਕਰਕੇ ਨਾ ਇਹ ਗਰਮ ਕਰਕੇ ਬਾਈ ਆਪਾਂ ਕੁੱਟਦੇ ਆ ਇਹਦੇ ਨਾਲ। ਤੇ ਬਾਈ ਨਾ ਇੱਕ ਆਪਣੇ ਕੰਗੇ ਦੀ ਹੋਰ ਖਾਸੀਅਤ ਆ ਬਾਈ, ਇਹ ਨਾ ਜਿਹੜਾ ਖਿੱਚੇ ਹੋਏ ਸਰੀਏ ਦਾ ਬਣਾਉਂਦੇ ਆ ਬਾਈ ਆਪਾਂ, ਜਿਹੜਾ ਕੰਬਾਈਨਾਂ ਦੇ ਜਾਲ ਨਹੀਂ ਬਣਦੇ ਬਾਈ, ਤੂੜੀ ਵਾਲੀਆਂ ਮਸ਼ੀਨਾਂ ਦੇ ਜਾਲ 'ਚ ਸਰੀਆ ਲੱਗਦਾ ਹੈਗਾ, ਉਹ ਸਰੀਏ ਦਾ ਬਣਾਉਂਦੇ ਆ ਬਾਈ। ਇਹ ਹਾਰਡ ਹੁੰਦਾ, ਬਹੁਤ ਹੀ ਵਧੀਆ ਬਣਦਾ ਵੀਰੇ, ਨਾਲੇ ਹੌਲਾ ਬਣਦਾ, ਨਾਲੇ ਛਿੱਕੇ ਬਣਦਾ। ਬਾਕੀ ਆਹ ਕੁੱਟੇ ਪਏ ਨੇ ਬਾਈ, ਤੇ ਬਾਕੀ ਆਹ ਵੱਢੇ ਪਏ ਨੇ, ਆਹ ਤਿਆਰ ਕਰਨ ਲੱਗ ਰਹੇ ਆ ਬਾਈ। ਜੇ ਬਾਈ ਕੰਮ ਦੀ ਵੀਡੀਓ ਚੰਗੀ ਲੱਗਦੀ ਹੈ ਤਾਂ ਦੱਬ ਕੇ ਸ਼ੇਅਰ ਕਰ ਦਿਆ ਕਰੋ ਬਾਈ ਜੀ। ਤੁਹਾਡੇ ਭਾਈਆਂ ਦਾ ਭਰਵਾਂ ਹੁੰਗਾਰਾ ਚਾਹੀਦਾ ਬਾਈ, ਤਾਂ ਕਿ ਆਪਾਂ ਖੇਤੀਬਾੜੀ ਦੇ ਸੰਦਾਂ ਵਾਲੀਆਂ ਨਵੀਆਂ ਨਵੀਆਂ ਵੀਡੀਓ ਲੈ